ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ, ਸੇਵਾਦਾਰ ਗੁਰਦੁਆਰਾ ਨਾਨਕਸਰ, ਜੀਟੀ ਰੋਡ, ਮਿਲਰਗੰਜ, ਲੁਧਿਆਣਾ, ਨੇੜੇ ਫਾਇਰ ਬ੍ਰਿਗੇਡ। ਅਸੀਂ ਪਿਛਲੇ ਦਿਨੀਂ ਉਸ ਗੁਰੂ ਘਰ ਵਿੱਚ ਇੱਕ ਕੈਂਪ ਲਗਾਇਆ ਸੀ, ਮੈਡੀਕਲ ਕੈਂਪ ਲਗਾਇਆ ਸੀ। ਦੂਸਰਾ ਕੈਂਪ ਲਗਾ ਕੇ ਫਿਰ ਅੱਜ ਡਾਕਟਰ ਸਾਹਿਬ ਹੋਰਾਂ ਨਾਲ ਵਿਚਾਰ ਚਰਚਾ ਕਰਨ ਆਏ ਆ ਕਿ ਉਸ ਕੈਂਪ ਦੇ ਵਿੱਚ ਜਿਹੜੇ ਪੇਸ਼ੈਂਟ ਆਏ ਸੀ, ਉਹ ਦੁਬਾਰਾ ਵੀ ਸਾਨੂੰ ਕਾਲਾਂ ਕਰਦੇ ਨੇ। ਨਾਨਕ ਦੁਖੀਆ ਸਭ ਸੰਸਾਰ ਜਿੱਦਾਂ ਕਹਿੰਦੇ ਆ, ਸੋ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਆ, ਲੋਕਾਂ ਨੂੰ ਲੱਗੀਆਂ ਹੋਈਆਂ ਆ ਤੇ ਬਹੁਤ ਸਾਰੇ ਲੋਕ ਆ ਜਿਹੜੇ, ਕਈ ਲੋਕ ਪੇਡ ਇਲਾਜ ਨਹੀਂ ਕਰਵਾ ਸਕਦੇ। ਤਾਂ ਸਾਡੇ ਕੋਲੇ ਬੇਸ਼ੱਕ ਡਾਕਟਰ ਸਾਹਿਬ ਬਹੁਤ ਬਿਜੀ ਰਹਿੰਦੇ ਔਰ ਬਿਜੀ ਸ਼ਡਿਊਲ ਰਹਿੰਦਾ ਹੈ, ਔਰ ਜੇ ਮੈਂ ਕਹਾਂ ਵੀ 2-3 ਹਜ਼ਾਰ, 5000 ਰੁਪਏ ਇਹਨਾਂ ਦੀ ਘੰਟੇ 2 ਘੰਟਿਆਂ ਦੀ ਫੀਸ ਵੀ ਹੈਗੀ ਹੈ, ਪਰ ਇਹਨਾਂ ਨੇ ਸਾਡੀ ਗੁਰਦੁਆਰਾ ਪ੍ਰਬੰਧਕਾਂ ਦੀ ਬੇਨਤੀ ਮੰਨਦੇ ਹੋਏ ਉਸ ਗੁਰੂ ਘਰ ਵਿੱਚ ਦੋ ਕੈਂਪ ਫ੍ਰੀ ਸੇਵਾ ਕੀਤੀ ਹੈ। ਤਾਂ ਅਸੀਂ ਅੱਜ ਡਾਕਟਰ ਸਾਹਿਬ ਦਾ ਧੰਨਵਾਦ ਕਰਨ ਵੀ ਇਹਨਾਂ ਦੇ ਆਫਿਸ ਆਏ ਹਾਂ ਤੇ ਨਾਲ ਨਾਲ ਅਸੀਂ ਡਾਕਟਰ ਸਾਹਿਬ ਨਾਲ ਵਿਚਾਰ ਚਰਚਾ ਵੀ ਕਰਨ ਆਏ ਹਾਂ। ਡਾਕਟਰ ਅਮਿਤ ਕੁਮਾਰ ਜੀ ਨੇ, ਡਾਕਟਰ ਲੋਕੇਸ਼ ਸ਼ਰਮਾ ਜੀ ਨੇ। ਸੋ ਆਪਾਂ ਗੱਲਬਾਤ ਕਰਾਂਗੇ ਡਾਕਟਰ ਅਮਿਤ ਕੁਮਾਰ ਜੀ ਨਾਲ। ਡਾਕਟਰ ਅਮਿਤ ਕੁਮਾਰ ਜੀ, ਆਪਾਂ ਪਿਛਲੇ ਦਿਨੀਂ ਜਿਹੜੇ ਦੋ ਕੈਂਪ ਗੁਰਦੁਆਰਾ ਨਾਨਕਸਰ, ਜੀਟੀ ਰੋਡ, ਮਿਲਰਗੰਜ ਵਿੱਚ ਲਗਾ ਚੁੱਕੇ ਹਾਂ, ਉੱਥੋਂ ਬਹੁਤ ਸਾਰੇ ਲੋਕਾਂ ਦੇ ਸਾਨੂੰ ਹੁਣ ਵੀ ਫੋਨ ਆ ਰਹੇ ਆ, ਤੇ ਤੁਹਾਡਾ ਕੀ ਅਨੁਭਵ ਰਿਹਾ ਵੀ ਆਪਾਂ ਕਿੱਦਾਂ ਲੋਕਾਂ ਦੀ ਸੇਵਾ ਕਰ ਸਕਦੇ ਹਾਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਜੇ ਤੁਸੀਂ ਸਾਨੂੰ ਉੱਥੇ ਸੇਵਾ ਦਾ ਮੌਕਾ ਦਿੱਤਾ, ਜਿਹੜੇ ਉੱਥੇ ਅਸੀਂ ਪੇਸ਼ੈਂਟ ਦੇਖੇ ਤੇ ਜੋ ਅਸੀਂ ਪੂਰੇ ਸ਼ਰਧਾ ਭਾਵ ਨਾਲ ਉੱਥੇ ਟ੍ਰੀਟਮੈਂਟ ਉਹਨਾਂ ਦਾ ਕੀਤਾ ਤੇ ਤੁਸੀਂ ਆਪ ਹੀ ਕਿਹਾ ਵੀ ਉਹਨਾਂ ਦੇ ਫੋਨ ਆ ਰਹੇ ਆ। ਜੋ ਵੀ ਸੀਗਾ ਉੱਥੇ ਵਧੀਆ ਉਹਨਾਂ ਨੂੰ ਜਿੰਨਾ ਕੁ ਸਾਨੂੰ ਨੌਲੇਜ ਸੀਗੀ, ਉਹਦੇ ਹਿਸਾਬ ਨਾਲ ਅਸੀਂ ਉਹਨਾਂ ਦਾ ਟ੍ਰੀਟਮੈਂਟ ਕੀਤਾ ਹੈ ਤੇ ਵਧੀਆ ਰਿਜ਼ਲਟ ਆ ਰਿਹਾ ਹੈ। ਠੀਕ ਹੈ, ਆਉਣ ਵਾਲੇ ਟਾਈਮ 'ਚ ਵੀ ਅਸੀਂ ਆਪਣੀ ਸੇਵਾਵਾਂ ਉੱਥੇ ਦਿੰਦੇ ਰਹਾਂਗੇ।
ਜੀ ਡਾਕਟਰ ਸਾਹਿਬ, ਡਾਕਟਰ ਲੋਕੇਸ਼ ਸ਼ਰਮਾ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਲੋਕੇਸ਼ ਸ਼ਰਮਾ ਜੀ।
ਬਹੁਤ ਖੁਸ਼ੀ ਹੋਈ ਮੈਨੂੰ। ਪਹਿਲੇ ਕੈਂਪ 'ਚ ਤਾਂ ਮੈਨੂੰ ਮਤਲਬ ਬੜਾ ਦਿਲ ਦੇਖ ਕੇ ਹੈਰਾਨ ਹੋ ਗਿਆ ਕਿ ਹੈ ਹਾਲਤ ਖਰਾਬ ਹੈ, ਬਹੁਤ ਦੁਖੀ ਹੈ। ਨਾਨਕ ਦੁਖੀਆ ਸਭ ਸੰਸਾਰ, ਸਹੀ ਗੱਲ ਹੈ। ਆਖਿਰ ਤੱਕ ਉੱਠਦੇ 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 ਹੀ ਰਸ਼ ਅੱਛਾ ਸੀਗਾ, ਪਰ ਚਲੋ ਪਹਿਲੇ ਤੋਂ ਦੂਸਰੇ ਕੈਂਪ 'ਚ ਅੱਛੀ ਫੀਡਬੈਕਸ ਆਈਆਂ, ਇਸ ਕਰਕੇ ਦਿਲ ਕੀਤਾ ਦੁਬਾਰਾ ਸ਼ੁਰੂ ਕਰੀਏ। ਦੂਸਰੀ ਵਾਰ ਹੁਣ ਹੋਰ ਅੱਛੇ ਫੀਡਬੈਕਸ ਆ ਰਹੇ ਨੇ, ਤੁਹਾਡੇ ਕੋਲ ਵੀ, ਸਾਡੇ ਕੋਲ ਵੀ ਆ ਰਹੇ ਨੇ।
ਕਿੰਨੀਆਂ ਸੀਰੀਅਸ ਪ੍ਰੋਬਲਮ ਸੀਗੀਆਂ। ਦੇਖੋ, ਉਹ ਦੋ ਤੁਹਾਨੂੰ ਯਾਦ ਹੋਣਾ, ਉਹ ਤੁਹਾਡੇ ਪੁਰਾਣੇ ਪਾਠੀ ਸਿੰਘ ਸੀਗੇ ਜਿਨ੍ਹਾਂ ਨੂੰ ਕਾਰਡੀਅਕ ਇਸ਼ੂਜ਼, ਹਾਰਟ ਦੇ, ਸਾਹ ਚੜਦਾ ਸੀ, ਸੀਟੀਆਂ ਵੱਜਦੀਆਂ ਸੀ, ਹੁਣ ਬਹੁਤ ਵਧੀਆ ਨੇ।
ਜੀ।
ਕਿਡਨੀ ਫੇਲਿਅਰ ਦੇ ਤਿੰਨ ਕੇਸਿਸ ਜਿਹੜੇ ਆਪਾਂ ਨੂੰ ਹੁਣ ਇੱਕ ਮਹੀਨੇ ਦੇ ਅੰਦਰ ਅੱਛਾ ਸਾਨੂੰ ਰਿਜ਼ਲਟ ਦਿਖਿਆ ਹੈ।
ਜੀ।
ਉਹ ਵੀ ਅੱਛਾ ਹੈ, ਸੈਟੀਸਫੈਕਟਰੀ ਹੈ।
ਜੀ।
ਔਰ ਸ਼ੂਗਰ ਵਾਲੇ ਸੀਗੇ ਦੋ ਤਿੰਨ ਪੇਸ਼ੈਂਟ, ਸਪਾਈਨ ਵਾਲੇ ਤਾਂ ਔਨ the spot ਹੀ, ਉਹ ਤਾਂ ਅਗਰ ਪਰਹੇਜ਼ ਕਰ ਲਏਗਾ ਦੱਸਿਆ ਤੇ ਉਹ ਐਟ ਸੇਮ ਟਾਈਮ ਤੁਹਾਨੂੰ ਉਹਨੂੰ ਰਿਜ਼ਲਟ ਮਿਲ ਜਾਏਗਾ ਉਸੇ ਟਾਈਮ।
ਜੀ।
ਉਹ ਕਰੈਕਸ਼ਨਸ ਜਦੋਂ ਆਪਾਂ ਵਿਦ ਐਕਸਰਸਾਈਜ਼ ਤੇ ਵਿਦ ਯੋਗ ਸਾਰਾ ਕਰਦੇ ਹਾਂ, ਕਿਉਂਕਿ ਆਯੁਰਵੇਦ ਨੈਚੁਰੋਪੈਥੀ ਸਿੰਪਲ ਹੈ, ਬਹੁਤ ਸਰਲ ਹੈ, ਪਰ ਸਾਡੀ ਲਾਈਫ ਸਟਾਈਲ ਜਿਹੜੀ ਹੈ ਨਾ, ਉਹ ਹੁਣ ਕੰਪਲਿਕੇਟਿਡ, ਮੁਸ਼ਕਿਲ ਬਣ ਗਈ। ਇੱਛਾਵਾਂ ਬਹੁਤ ਨੇ ਵੀ ਆਹ ਖਾ ਲਈਏ, ਉਹ ਖਾ ਲਈਏ। ਥੋੜਾ ਜਿਹਾ ਸੰਯਮ ਜੇ ਅਸੀਂ ਰੱਖ ਲਈਏ, ਤੇ ਰੋਗ ਤਾਂ ਐਵੇਂ ਹੀ ਅਸੀਂ ਮਤਲਬ ਪ੍ਰਾਹੁਣੇ ਬਣਾ ਕੇ ਰੱਖੇ ਨੇ, ਰਿਸ਼ਤੇਦਾਰ ਬਣਾ ਲਏ। ਥੋੜਾ ਜਿਹਾ ਸੰਯਮ। ਦੂਸਰਾ, ਉਹ ਜਿਹੜੀ ਜਗ੍ਹਾ ਹੈ ਨਾ, ਗੁਰੂ ਘਰ, ਉਹਦੇ ਨਾਲ ਬਹੁਤ ਫਰਕ ਪੈਂਦਾ ਹੈ। ਜਦੋਂ ਆਪਾਂ ਪਾਵਰਫੁਲ ਜਗ੍ਹਾ ਤੇ, ਕਿਸੇ ਅੱਛੀ ਧਾਰਮਿਕ ਜਗ੍ਹਾ ਤੇ ਕਰਦੇ ਹਾਂ ਨਾ ਇੱਕ ਐਦਾਂ ਦੀ ਕੋਸ਼ਿਸ਼, ਤਾਂ ਮੇਰਾ ਐਕਸਪੀਰੀਅੰਸ ਹੈਗਾ ਹੈ ਵੀ ਰਿਜ਼ਲਟ ਆਪਾਂ ਨੂੰ ਨੈਚੁਰਲੀ ਅੱਛਾ ਮਿਲਦਾ ਹੈ। ਔਰ ਮਰੀਜ਼ ਨਾ ਧਿਆਨ ਨਾਲ ਸੁਣਦਾ ਹੈ, ਧਿਆਨ ਨਾਲ ਸੁਣਦਾ ਹੈ, ਉਹਦਾ ਮਨ ਖੜਦਾ ਹੈ ਕਿ ਹਾਂ, ਮੈਂ ਮੰਨਾਂਗਾ। ਦੂਸਰਾ ਜਿਹੜਾ ਆਪਾਂ, ਤੁਸੀਂ ਉੱਥੇ ਕਸਮ ਖਵਾਈ ਕਈਆਂ ਨੂੰ, ਹਨਾ, ਇੱਕ ਦੋ ਪੇਸ਼ੈਂਟ ਸੀਗੇ ਨਹੀਂ ਮੰਨਦੇ ਸੀ, ਮੈਨੂੰ ਬਹੁਤ ਅੱਛਾ ਲੱਗਿਆ ਤੁਹਾਡਾ ਤਰੀਕਾ। ਦੇਖੋ, ਟਿਕ ਗਏ। ਕਾਉਂਸਲਿੰਗ ਪਾਰਟ ਜਿਹੜਾ ਹੈ ਨਾ, ਉਹ ਧਾਰਮਿਕ ਥਾਂ ਤੇ 50% ਆਪੇ ਹੀ ਰੱਬ ਕਰ ਦਿੰਦਾ ਹੈ। ਤੇ ਨੈਕਸਟ ਟਾਈਮ ਵੀ ਆਪਾਂ ਸ਼ੋਰ, ਮੇਰੀ ਤਾਂ ਇੱਛਾ ਹੈ ਕਿ ਆਪਾਂ once a month, twice a month ਉੱਥੇ, ਕਿਉਂਕਿ ਅਪਰੋਚੇਬਲ ਹੈ। ਕੋਈ ਬਾਹਰੋਂ ਵੀ ਕਿਸੇ ਨੇ ਆਣਾ ਹੈ, ਹਨਾ, ਪੰਜਾਬ ਤੋਂ ਬਾਹਰੋਂ ਵੀ ਕਿਸੇ ਨੇ ਆਣਾ ਹੈ, ਉਹ ਔਨ the road ਹੈ, ਅੱਛੀ ਸਪੇਸ ਹੈ, ਤੁਹਾਡਾ ਅੱਛਾ ਸਿਸਟਮ ਹੈਗਾ ਹੈ, ਉੱਥੇ ਆਪਾਂ ਇਹ ਕੋਸ਼ਿਸ਼ ਜਾਰੀ ਰੱਖੀਏ। ਸ਼ਹਿਰ ਦੇ ਸਾਥੀ ਵੀ ਲੋਕਲ ਨੇ ਜਿਹੜੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਕੋਈ ਸ਼ੂਗਰ ਪੇਸ਼ੈਂਟ ਹੈ, ਕਮਰ, ਗੋਡੇ, ਕੋਈ ਡਿਪਰੈਸ਼ਨ ਦਾ ਪੇਸ਼ੈਂਟ ਹੈ, ਕਿਸੇ ਦੇ ਲਿਵਰ ਖਰਾਬ, ਕਿਡਨੀ ਖਰਾਬ, ਬਿਮਾਰੀ ਤੋਂ ਨਾ ਡਰਿਓ, ਇੱਕ ਵਾਰ ਸਲਾਹ ਕਰਿਓ, ਆਇਓ ਜ਼ਰੂਰ, ਕਿਉਂਕਿ ਗਾਈਡੈਂਸ ਨਾਲ, ਕਾਉਂਸਲਿੰਗ ਨਾਲ, ਨੈਚੁਰੋਪੈਥੀ ਨਾਲ ਹੱਲ ਹੈ ਪੋਸੀਬਲ। ਆਇਓ ਜ਼ਰੂਰ, ਕੋਈ ਫੀਸ ਨਹੀਂ ਹੈ ਦੇਖਣ ਦੀ, ਕੋਈ ਕੁਛ ਨਹੀਂ ਹੈ। ਤੁਹਾਡੀ ਫੀਸ ਇੱਕ ਸ਼ੇਅਰ ਹੈ, ਇਹਨੂੰ ਘੁਮਾ ਦੋਗੇ, ਇਹਨੂੰ ਸ਼ੇਅਰ ਕਰ ਦੋਗੇ, ਕੋਈ ਅੱਛਾ ਬੰਦਾ ਸੁਣ ਲਏਗਾ, ਕਿਸੇ ਦਾ ਕੋਈ ਭਲਾ ਹੋ ਜਾਏਗਾ। ਇਹੀ ਕਰਮ ਹੈ ਸਾਡਾ ਬਸ ਇੱਕ, ਕਿ ਅਸੀਂ ਇਹਨੂੰ ਸ਼ੇਅਰ ਕਰ ਦਈਏ।
ਜੀ। ਜਿੱਦਾਂ ਡਾਕਟਰ ਲੋਕੇਸ਼ ਸ਼ਰਮਾ ਜੀ ਨੇ ਗੱਲ ਕੀਤੀ ਹੈ, ਕਈ ਬਿਮਾਰੀਆਂ ਦੀ ਗੱਲ ਕੀਤੀ ਹੈ, ਤਾਂ ਉੱਥੇ ਸਾਰੇ ਡਾਕਟਰ ਅਮਿਤ ਕੁਮਾਰ ਜੀ, ਪੇਸ਼ੈਂਟ ਆਏ ਸੀ ਬਜ਼ੁਰਗ ਜਿਹੜੇ 50 ਪਲੱਸ, ਤਾਂ ਦੇਖਿਆ ਉਹਨਾਂ ਦੇ ਗੋਡੇ ਨਹੀਂ ਤੁਰਦੇ ਜਾਂ ਉਹਨਾਂ ਦੀਆਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ ਸੀ ਤੇ ਕੁਝ ਲੋਕ ਉੱਥੋਂ ਠੀਕ ਵੀ ਹੋਏ ਜੀ ਉਸ ਕੈਂਪ ਚੋਂ। ਉਹ ਸ਼ੁਕਰਾਨਾ ਕਰਨ ਆਏ ਵਾਹਿਗੁਰੂ ਦਾ ਉਸ ਘਰ 'ਚ ਤੇ ਨਾਲ ਤੁਹਾਡਾ ਸ਼ੁਕਰਾਨਾ ਕਰਨ ਆਏ। ਸਾਡੇ ਵਰਗੇ ਤਾਂ ਚਲੋ ਤੇ ਤੁਹਾਡਾ ਸ਼ੁਕਰਾਨਾ ਕਰਨਾ ਹੈ ਸਾਡੇ ਜਰੀਏ ਵੀ, ਸਾਡੇ ਜਿਹੜੇ ਹੈਗੇ ਉਹਨਾਂ ਨੂੰ ਧੰਨਤਾ ਦੇ ਬੋਲ ਬੋਲਿਓ ਜੀ, ਉਹਨਾਂ ਦਾ ਧੰਨਵਾਦ ਕਰਿਓ ਜੀ। ਜਿਹੜੀਆਂ ਇਹ ਇਦਾਂ ਦੀਆਂ ਮਤਲਬ ਗੋਡਿਆਂ ਗਾਡਿਆਂ ਦੀਆਂ ਬਿਮਾਰੀਆਂ ਇਹ ਆਮ ਹੀ ਹੋ ਗਈਆਂ, ਆਉਣ ਵਾਲੇ ਸਮੇਂ ਵਿੱਚ ਆਪਾਂ ਇਹਨਾਂ ਨੂੰ ਕਿੱਦਾਂ ਕੰਟਰੋਲ ਕਰਾਂਗੇ ਜਾਂ ਹੋਰ ਕਿਵੇਂ ਲੋਕਾਂ ਨੂੰ?
ਵੀਰ ਜੀ ਦੇਖੋ, ਜਿਹੜੇ ਗੋਡੇ ਦਰਦ ਦੀ ਬਿਮਾਰੀ ਹੈ ਜਾਂ ਕੋਈ ਵੀ ਬਿਮਾਰੀ ਹੈ, ਇਹ ਸਾਰੀ ਬਿਮਾਰੀਆਂ ਆਪਣੀਆਂ ਲਾਈਆਂ। ਜਿਹੜਾ ਆਪਾਂ ਪਰਹੇਜ਼ ਨਹੀਂ ਕਰਦੇ, ਠੀਕ ਹੈ, ਆਪਣਾ ਉੱਠਣਾ ਬੈਠਣਾ ਗਲਤ ਹੈ, ਖਾਣਾ ਪੀਣਾ ਗਲਤ ਹੈ, ਇਸ ਕਰਕੇ ਆਪਾਂ ਨੂੰ ਬਿਮਾਰੀਆਂ ਲੱਗੀਆਂ। ਆਪਾਂ ਥੋੜਾ ਬਹੁਤ ਪਰਹੇਜ਼ ਕਰੀਏ, ਥੋੜੀ ਬਹੁਤ ਐਕਸਰਸਾਈਜ਼ ਕਰੀਏ ਤੇ ਉਹਦੇ ਨਾਲ ਬੰਦਾ ਬਿਲਕੁਲ ਠੀਕ ਹੋ ਸਕਦਾ। ਉਹੀ ਚੀਜ਼ ਅਸੀਂ ਤੁਹਾਨੂੰ ਦੱਸੀ ਉੱਥੇ, ਉਹਦਾ ਹੀ ਤੁਹਾਨੂੰ ਰਿਜ਼ਲਟ ਮਿਲਿਆ ਕਿ ਜਿੱਦਾਂ ਪਹਿਲੇ ਦਿਨ ਹੀ ਬੰਦਾ ਠੀਕ ਹੋ ਗਿਆ ਜਾਂ 5 ਮਿੰਟ 'ਚ ਹੀ ਜਿਹਨੂੰ ਬੰਦੇ ਨੂੰ ਰਿਜ਼ਲਟ ਮਿਲ ਗਿਆ। ਇਹ ਚੀਜ਼ਾਂ ਅਸੀਂ ਬੰਦਿਆਂ ਨੂੰ ਸਿਖਾਈ ਠੀਕ ਹੈ ਜੀ।
ਜੀ। ਜੀ।